ਬਹੁਤ ਬੜਾ ਅੰਧਕਾਰ ਸੀ, ਕੋਈ ਸਿਰ ਨਹੀਂ ਸੀ ਚੁੱਕਦਾ ਜਦੋਂ ਜ਼ੁਲਮ ਹੁੰਦਾ ਸੀ। ਉਸ ਵੇਲੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸਾਡੇ ਗੁਰੂ ਸਾਹਿਬਾਨ ਇਸ ਧਰਤੀ 'ਤੇ ਪਰਮਾਤਮਾ ਵੱਲੋਂ ਭੇਜੇ ਗਏ। ਗੁਰੂ ਨਾਨਕ ਦੇਵ ਜੀ ਤੋਂ ਬਾਬਰ ਕੀ ਤੇ ਗੁਰੂ ਸਾਹਿਬਾਨ ਦੀ ਟੱਕਰ ਹੋਈ। ਬਾਬਰ ਕੇ ਜਾਬਰ ਸਨ, ਗੁਰੂ ਸਾਹਿਬਾਨ ਜਗਤ 'ਤੇ ਜੋ ਜ਼ੁਲਮ ਹੁੰਦਾ ਸੀ ਉਸ ਦੇ ਵਾਸਤੇ ਆਪਣੀਆਂ ਕੁਰਬਾਨੀਆਂ ਦਿੰਦੇ ਸਨ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੂੰ ਹੀ ਬਾਬਰ ਦੀਆਂ ਚੱਕੀਆਂ ਪੀਹਣੀਆਂ ਪਈਆਂ, ਲੇਕਿਨ ਬਾਬਰ ਨੂੰ ਜੇ ਸੁਰਤ ਆਈ ਤੇ ਮਾਫੀਆਂ ਮੰਗੀਆਂ। ਫਿਰ ਸਾਡੇ ਸਾਹਿਬ ਗੁਰੂ ਅਰਜਨ ਦੇਵ ਜੀ ਨੇ ਤੱਤੀਆਂ ਤਵੀਆਂ 'ਤੇ ਬਹਿ ਕੇ ਸ਼ਹੀਦੀਆਂ ਦਿੱਤੀਆਂ ਇਸ ਜਗਤ ਵਾਸਤੇ, ਜ਼ੁਲਮ ਨੂੰ ਰੋਕਣ ਵਾਸਤੇ। ਫਿਰ ਵਾਰੀ ਆਈ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਜੋ ਹਰ ਗੱਲੋਂ ਪਰਮਾਤਮਾ ਦੀ ਕਿਰਪਾ ਸੀ, ਤੇਗ ਦੇ ਵੀ ਧਨੀ ਸਨ ਔਰ ਉਹਨਾਂ ਜਿੰਨੀ ਤਪੱਸਿਆ ਕਿਸੇ ਨੇ ਨਹੀਂ ਕੀਤੀ, ਉਹਨਾਂ ਜਿੰਨੀ ਨਿਮਰਤਾ ਕਿਸੇ 'ਚ ਨਹੀਂ ਹੋਣੀ। ਲੇਕਿਨ ਮੇਰਾ ਖਿਆਲ ਹੈ ਕਿ ਬਹੁਤ ਵੱਡੇ ਵੱਡੇ ਵਿਦਵਾਨ ਦੁਨੀ ਬੈਠੇ ਹੋ ਇੱਥੇ ਸੰਗਤ ਦੇ ਵਿੱਚ। ਮੇਰਾ ਖਿਆਲ ਹੈ ਕਿ ਜੋ ਅੱਜ ਤੱਕ ਦੀ ਹਿਸਟਰੀ ਹੈ, ਅੱਗੇ ਨੂੰ ਵੀ ਜੋ ਜਿਤਨਾ ਚਿਰ ਪਰਮਾਤਮਾ ਨੇ ਦੁਨੀਆ ਨੂੰ ਰੱਖਿਆ ਹੋਇਆ, ਸਾਜਿਆ ਹੋਇਆ, ਸਭ ਕੁਛ ਉਸਦੇ ਹੱਥ 'ਚ ਹੈ। ਸਿਵਾਏ ਪਰਮਾਤਮਾ ਦੇ ਹਰ ਚੀਜ਼ ਨਾਸਵਾਨ ਹੈ। ਨਾ ਇਹ ਧਰਤੀ ਸਦਾ ਰਹਿਣੀ ਹੈ, ਨਾ ਇਹ ਪਹਾੜ ਸਦਾ ਰਹਿਣੇ, ਨਾ ਸਮੁੰਦਰ, ਨਾ ਪਾਣੀ। ਦੁਨੀਆ ਨੇ ਤਾਂ ਰਹਿਣੇ ਕੀ ਹੈ, ਦਿਨ ਹਰ ਇੱਕ ਦਾ ਇੱਕ ਨੀਅਤ ਹੈ, ਲੇਕਿਨ ਸਿਰਫ ਪਰਮਾਤਮਾ ਜੋ ਅਟੱਲ ਹੈ। ਸੋ ਪਰਮਾਤਮਾ ਦੀ ਇਸ ਧਰਤੀ 'ਤੇ ਅੱਜ ਤੱਕ ਤੇ ਅੱਗੇ ਨੂੰ ਮੇਰਾ ਨਹੀਂ ਖਿਆਲ ਕਿ ਗੁਰੂ ਤੇਗ ਬਹਾਦਰ ਜੀ ਜੈਸਾ ਕੋਈ ਗੁਰੂ ਧਰਮ ਦੀ ਖਾਤਰ ਜਗਤ ਵਾਸਤੇ, ਕਿਸੇ ਨਿੱਜ ਵਾਸਤੇ ਨਹੀਂ, ਕਿਸੇ ਧਰਮ ਵਾਸਤੇ ਨਹੀਂ, ਕਿਸੇ ਜਾਤ ਵਾਸਤੇ ਨਹੀਂ, ਕਿਸੇ ਗੋਤ ਵਾਸਤੇ ਨਹੀਂ, ਦੁਨੀਆ ਵਾਸਤੇ, ਜ਼ੁਲਮ ਨੂੰ ਰੋਕਣ ਵਾਸਤੇ ਪਹਿਲੀ ਵਾਰ ਹੈ ਕਿ ਜਿੱਥੇ ਕਾਤਲ ਸੀ ਉਹਦੇ ਕੋਲੇ ਆਪ ਚੱਲ ਕੇ ਜਾਣਾ ਕਿ ਹਾਜ਼ਰ ਹਾਂ, ਜੋ ਜ਼ੁਲਮ ਕਰਨਾ ਕਰ ਲਓ, ਲੇਕਿਨ ਇਹ ਜ਼ੁਲਮ ਚੱਲਣਾ ਨਹੀਂ। ਇਹ ਪਹਿਲੀ ਮਿਸਾਲ ਹੈ ਹਿਸਟਰੀ 'ਚ ਔਰ ਅੱਗੇ ਨੂੰ ਵੀ ਸ਼ਾਇਦ ਇਹ ਮਿਸਾਲ ਕਾਇਮ ਰਹਿਣੀ ਹੈ। ਸੋ ਅੱਜ ਉਸ ਗੁਰੂ ਦਾ ਆਪਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦਾ, ਜਿਨ੍ਹਾਂ ਦੀਆਂ ਬੜੀਆਂ ਵੱਡੀਆਂ ਕੁਰਬਾਨੀਆਂ ਨੇ ਗੁਰੂ ਸਾਹਿਬਾਨ ਦੇ ਨਾਲ। ਹੋਰ ਵੀ ਅਨੇਕਾਂ ਸਿੰਘਾਂ ਦੀਆਂ ਕੁਰਬਾਨੀਆਂ ਨੇ, ਆਪਾਂ ਗਿਣਤੀਆਂ ਨਹੀਂ ਕਰ ਸਕਦੇ, ਬੜੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਨੇ। ਪਰ ਜਿਹੜੀਆਂ ਸ਼ਤਾਬਦੀਆਂ ਆਉਂਦੀਆਂ ਨੇ, ਇਹਨਾਂ ਸ਼ਤਾਬਦੀਆਂ ਤੋਂ ਮੈਂ ਸਾਡੇ ਜਿਹੜੇ ਪ੍ਰਚਾਰਕ ਸਾਹਿਬਾਨ ਨੇ, ਸਾਡੇ ਢਾਡੀ ਜਥੇ ਨੇ, ਮੈਂ ਪਿਆਰ ਨਾਲ ਬੇਨਤੀ ਕਰਾਂਗਾ, ਬਹੁਤ ਵੱਡੇ ਵਿਦਵਾਨ ਨੇ। ਅਸੀਂ ਪੋਲੀਟੀਕਲ ਲਾਈਨ ਦੇ ਬੰਦੇ ਹਾਂ, ਸਾਥੋਂ 100 ਗਲਤੀਆਂ ਹੁੰਦੀਆਂ ਨੇ, ਲੇਕਿਨ ਇਸ ਧਰਮ ਵਾਸਤੇ ਜੋ ਸਾਡੇ ਧਾਰਮਿਕ ਪ੍ਰਚਾਰਕ ਹੈ ਜਾਂ ਸਾਡੇ ਢਾਡੀ ਜਥੇ ਹੈ, ਉਹਨਾਂ ਦੀ ਜੋ ਕੁਰਬਾਨੀ ਹੈ ਉਹ ਪੋਲੀਟੀਕਲ ਬੰਦਿਆਂ ਦੀ ਵੀ ਹੋ ਨਹੀਂ ਸਕਦੀ ਇਹ ਧਰਮ ਵਾਸਤੇ ਤੇ ਇਸ ਕੌਮ ਵਾਸਤੇ। ਅੱਜ ਉਹ ਸਮਾਂ ਚਲਿਆ ਗਿਆ ਜਿਸ ਵੇਲੇ ਅਸੀਂ ਛੋਟੇ ਛੋਟੇ ਹੁੰਦੇ ਸਾਂ, ਅਸੀਂ ਦੇਖਦੇ ਸਾਂ ਕਿ ਗੁਰਦੁਆਰੇ ਸਾਹਿਬਾਨ ਦੀਵਾਨ ਲੱਗਦੇ ਸਨ, ਢਾਡੀ ਜਥੇ ਆਉਂਦੇ ਸਨ, ਤਾਂ ਭਾਈ ਫੇਰੂ ਕੇ ਮੋਰਚੇ ਦੇ ਜਥੇ, ਅਨੰਦਪੁਰ ਦੇ ਸਾਹਿਬ ਦੇ ਸਾਕੇ, ਪੰਜਾ ਸਾਹਿਬ ਦੇ ਸਾਕੇ, ਇਹ ਸਾਕੇ ਸ਼ਬਦ ਜੋ ਹੈ ਉਹ ਆਪਣੀਆਂ ਬਾਰਾਂ 'ਚ ਗਾਉਂਦੇ ਸਨ। ਤਾਂ ਜਦੋਂ ਇਹ ਸਾਕੇ ਗਾਉਂਦੇ ਸਨ ਤਾਂ ਛੋਟੇ ਛੋਟੇ ਬੱਚਿਆਂ 'ਤੇ ਅਸਰ ਪੈਂਦਾ ਸਨ, ਤਾਂ ਉਹਨਾਂ ਦੇ ਮਨ 'ਚ ਇੱਕ ਸਿੱਖੀ ਐਸੀ ਪ੍ਰਭਾਵ ਕਰਦੀ ਕਿ ਜ਼ਿੰਦਗੀ ਭਰ ਉਹ ਧਰਮ ਨਾਲ ਜੁੜਦੇ ਸਨ। ਅੱਜ ਉਹ ਗੱਲਾਂ ਖਤਮ ਹੋ ਗਈਆਂ ਨੇ। ਸੋ ਮੈਂ ਪ੍ਰਧਾਨ ਜੀ ਬੈਠੇ ਨੇ SGPC ਸਾਹਿਬਾਨ, ਬਹੁਤ ਹੀ ਨੇਕ ਇਨਸਾਨ ਨੇ, ਬਹੁਤ ਗੁਰੂ ਨੇ ਕਿਰਪਾ ਕੀਤੀ ਇਹਨਾਂ 'ਤੇ। ਇਸ ਤਰ੍ਹਾਂ ਦਾ ਇਨਸਾਨ ਮਿਲਣਾ ਬਹੁਤ ਔਖਾ ਹੈ ਇਸ ਸੇਵਾ ਵਾਸਤੇ। ਅੱਜ ਦੁਨੀਆ 'ਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਆ ਗਈਆਂ ਨੇ। ਸੋ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂ ਕਿ ਉਹੀ ਮਰਿਆਦਾ ਕਾਇਮ ਕਰੋ। ਇਹ ਸ਼ਤਾਬਦੀਆਂ ਮਨਾਉਣ ਦਾ ਤਾਂ ਫਾਇਦਾ ਜੇ ਇਹਨਾਂ ਦਾ ਅੱਗੇ ਅਸਰ ਜਾਵੇ ਬੱਚਿਆਂ 'ਚ, ਨੌਜਵਾਨ ਪੀੜ੍ਹੀ 'ਤੇ। ਨੌਜਵਾਨ ਪੀੜ੍ਹੀ 'ਤੇ ਅਸਰ ਹੋਣਾ ਜ਼ਰੂਰੀ ਹੈ, ਜਿਹੜੀ ਧਰਮ ਤੋਂ ਦੂਰ ਹੁੰਦੀ ਜਾਂਦੀ ਹੈ, ਕਿਉਂਕਿ ਨਾ ਕੋਈ ਹਿਸਟਰੀ ਪੜ੍ਹਦਾ ਹੈ, ਨਾ ਕਿਸੇ ਕੋਲ ਪੜ੍ਹਨ ਦਾ ਮੌਕਾ ਹੈ। ਟੀਵੀਆਂ ਦੇਖੀ ਜਾਂਦੇ ਨੇ, ਸੋਸ਼ਲ ਮੀਡੀਆ ਦੇਖੀ ਜਾਂਦੇ ਨੇ, ਨਾ ਟੀਵੀ 'ਤੇ ਕੁਛ ਆਉਂਦਾ, ਨਾ ਸੋਸ਼ਲ ਮੀਡੀਆ 'ਤੇ ਕੁਛ ਆਉਂਦਾ ਹੈ। ਸਭ ਗੰਦ ਹੀ ਗੰਦ ਹੈ। ਕਰਮਾਂ ਵਾਲਾ ਘਰ ਹੈ ਜਿਹਦੇ 'ਚ ਬੱਚੇ ਨਹੀਂ ਇਹ ਦੇਖਦੇ, ਅਤੇ ਕਰਮਾਂ ਵਾਲਾ ਘਰ ਹੈ ਜਿਹਦੇ 'ਚ ਨਹੀਂ ਚੱਲਦਾ, ਗੁਰਬਾਣੀ ਇਕੱਲੀ ਚੱਲਦੀ ਹੈ। ਚੱਲ ਤਾਂ ਉਸ 'ਤੇ ਗੁਰਬਾਣੀ ਵੀ ਸਕਦੀ ਹੈ, ਪਰ ਨਹੀਂ, ਗੁਰਬਾਣੀ ਤਾਂ ਕੋਈ ਕਰਮਾਂ ਵਾਲਾ ਹੀ ਸੁਣਦਾ, ਉਸ 'ਤੇ ਦੂਜਾ ਕੰਮ ਹੀ ਚੱਲਦਾ ਹੈ। ਪਾਰਲੀਮੈਂਟ ਤੱਕ ਵੀ ਅਸੀਂ ਬਹੁਤ ਜ਼ੋਰ ਪਾਇਆ, ਬੜੇ ਵਾਰੀ ਰੌਲਾ ਪਾਇਆ ਕਿ ਤੁਸੀਂ ਇਹ ਕੀ ਹੋ ਰਿਹਾ ਹੈ, ਕਾਹਦੀਆਂ ਸਰਕਾਰਾਂ ਨੇ, ਕਾਹਦਾ ਲੋਕ ਰਾਜ ਹੈ, ਇਹ ਸਰਮਾਏਦਾਰਾਂ ਦਾ ਰਾਜ ਹੋ ਗਿਆ ਕਿ ਟੀਵੀ 'ਤੇ ਜੇ 10 ਮਿੰਟ ਖਬਰਾਂ ਵੀ ਆਉਂਦੀਆਂ ਨੇ ਤਾਂ 10 ਮਿੰਟ ਪਹਿਲਾਂ ਲੱਚਰਪੁਣਾ ਆਉਂਦਾ। ਜਿੱਥੇ ਮਾਂ ਤੇ ਪੁੱਤ ਨਹੀਂ ਬੈਠ ਸਕਦੇ, ਭੈਣ ਤੇ ਭਰਾ ਨਹੀਂ ਬੈਠ ਸਕਦੇ, ਪਿਓ ਤੇ ਧੀ ਨਹੀਂ ਬੈਠ ਸਕਦੇ, ਉਹ ਕਾਹਦੀਆਂ ਖਬਰਾਂ ਨੇ, ਉਹ ਕਾਹਦੇ ਚੈਨਲ ਨੇ? ਜੇ ਖਬਰਾਂ ਸੁਣਨ ਵਾਸਤੇ ਆਪਾਂ ਬਹਿੰਦੇ ਹਾਂ ਤੇ ਉੱਥੇ ਵੀ ਨਹੀਂ ਬੈਠ ਸਕਦੇ, ਤੇ ਫਿਰ ਕੀ ਇਹ ਪਰੋਸਿਆ ਕੀ ਜਾ ਰਿਹਾ ਦੁਨੀਆ 'ਤੇ? ਫਿਰ ਕਹਿੰਦੇ ਦੁਨੀਆ 'ਤੇ ਜ਼ੁਲਮ ਕਿਉਂ ਵੱਧ ਰਿਹਾ ਹੈ, ਇੱਥੇ ਆ ਗੁਨਾਹ ਕਿਉਂ ਹੋ ਰਹੇ ਨੇ, ਇੱਥੇ ਆ ਮਾੜੇ ਕੰਮ ਕਿਉਂ ਹੋ ਰਹੇ? ਜਦੋਂ ਸਿਖਾਏ ਹੀ ਮਾੜੇ ਕੰਮ ਜਾਂਦੇ ਨੇ ਤੇ ਫਿਰ ਉਹ ਬੱਚੇ ਸਿੱਖਣਗੇ ਕੀ? ਇਸ ਕਰਕੇ ਗੁਰੂ ਕਿਰਪਾ ਕਰੇ, ਜਿਸ ਕੌਮ ਨੂੰ ਗੁਰੂ ਨੇ ਸਾਜਿਆ, ਬੜੀ ਵੱਡੀ ਸ਼ਕਤੀ ਹੈ, ਬੜੀਆਂ ਕੁਰਬਾਨੀਆਂ ਦਿੱਤੀਆਂ ਨੇ, ਔਰ ਉਹਨਾਂ ਕੁਰਬਾਨੀਆਂ ਨੂੰ ਅੱਜ ਵਾਲੇ ਬੱਚੇ ਪੜ੍ਹਦੇ ਨਹੀਂ। ਜਦੋਂ ਉਸ ਨੂੰ ਪੜ੍ਹ ਲੈਂਦੇ ਨੇ, ਕਦੇ ਤੁਸੀਂ ਪੰਜਾ ਸਾਹਿਬ ਦਾ ਸਾਕਾ ਪੜ੍ਹਨ ਅੱਜ ਦੇ ਬੱਚੇ ਦੇਖਣਗੇ ਕਿਸ ਤਰ੍ਹਾਂ ਗੱਡੀ ਰੋਕੀ ਸੀ, ਕਿਸ ਤਰ੍ਹਾਂ ਭਾਈ ਕਰਮ ਸੋਹਰਾ ਨੇ, ਪ੍ਰਤਾਪ ਸੋਹਰਾ ਨੇ ਸਾਹਮਣੇ ਪੈ ਕੇ ਗੱਡੀ ਦੇ ਨਾਲ ਹੋਰ ਸੰਗਤਾਂ ਸੀ, ਪਤਾ ਸੀ ਕਿ ਗੱਡੀ ਆ ਰਹੀ ਹੈ, ਸਿਰਫ ਲੰਗਰ ਛਕਾਉਣ ਵਾਸਤੇ ਸਿੰਘਾਂ ਨੂੰ ਕਿ ਅਟਕ ਜੇਲ੍ਹ ਨੂੰ ਜਾ ਰਹੇ ਨੇ, ਲੰਗਰ ਛਕਾਉਣਾ ਹੈ, ਲੇਕਿਨ ਗੱਡੀ ਖੜ੍ਹਨੀ ਨਹੀਂ, ਪਰ ਖੜਾਵਾਂਗੇ। ਪ੍ਰਣ ਕੀਤਾ ਤੇ ਗੱਡੀ ਖੜੀ।
ਔਰ ਕੋਈ ਹਿਸਟਰੀ ਨਹੀਂ ਪੜ੍ਹਦਾ ਇਹ। ਅੰਗਰੇਜ਼ ਨੇ ਮੁਕੱਦਮਾ ਚਲਾਇਆ, ਮੁਸਲਮਾਨ ਸੀ ਉਹ ਜਿਹੜਾ ਡਰਾਈਵਰ ਸੀ। ਜਦੋਂ ਉਹਨੂੰ ਪੁੱਛਿਆ ਗਿਆ ਕਿ ਤੂੰ ਗੱਡੀ ਕਿਉਂ ਰੋਕੀ ਹੈ, ਤੈਨੂੰ ਸਜ਼ਾ ਕਿਉਂ ਦਿੱਤੀ ਜਾਵੇ, ਤੂੰ ਗੈਰ ਕਾਨੂੰਨੀ ਕੀਤੀ ਹੈ, ਹੁਕਮ ਸੀ ਗੱਡੀ ਰੋਕਣੀ ਨਹੀਂ। ਉਹ ਕਹਿੰਦਾ ਮੈਂ ਅੱਲਾ ਨੂੰ ਜਾਣ ਕੇ ਕਹਿਣਾ, ਮੈਂ ਗੱਡੀ ਨਹੀਂ ਰੋਕੀ, ਮੈਂ ਜਦੋਂ ਗੱਡੀ ਉੱਥੇ ਗਈ ਹੈ, ਜਾ ਕੇ ਗੱਡੀ ਵੱਜੀ ਹੈ ਸਿੰਘਾਂ 'ਚ, ਮੈਨੂੰ ਨਹੀਂ ਪਤਾ, ਮੇਰੇ ਸਟੀਅਰਿੰਗ ਤੋਂ ਹੱਥ ਛੁੱਟ ਗਏ ਨੇ, ਗੱਡੀ ਆਪਣੇ ਆਪ ਖੜ੍ਹ ਗਿਆ ਤੇ ਮੈਨੂੰ ਐਂ ਲੱਗਿਆ ਜਿਵੇਂ ਪਹਾੜ 'ਚ ਗੱਡੀ ਵੱਜੀ ਹੁੰਦੀ ਹੈ। ਤੇ ਉਹ ਕਿਹੜਾ ਪਹਾੜ ਸੀ? ਉਹ ਗੁਰੂ ਸਾਹਿਬ ਦਾ ਹੱਥ ਸੀ, ਜਿਵੇਂ ਪੰਜਾ ਸਾਹਿਬ ਸੀ। ਇਸ ਕਰਕੇ ਹੁਣ ਹਿਸਟਰੀਆਂ ਕਿੱਥੇ ਪੜ੍ਹਦੇ ਨੇ ਬੱਚੇ, ਇਹ ਕਿਵੇਂ ਉਹਨਾਂ ਦੇ ਮਨ 'ਤੇ ਅਸਰ ਹੋਵੇ। ਸੋ ਇਹ ਗੱਲਾਂ ਭਾਈ ਜੈਤੋ ਦਾ ਮੋਰਚਾ ਜੋ ਸਭ ਤੋਂ ਪਿੱਛੋਂ ਹੋਇਆ, ਤੁਸੀਂ ਤਾਂ ਨਹੀਂ ਦੇਖੇ ਹੋਣੇ ਨੇ। ਮੈਂ ਜਦੋਂ ਪਹਿਲੀ ਚੋਣ ਲੜੀ ਹੈ 72 'ਚ, ਮੈਂ ਉਹ ਬਜ਼ੁਰਗ ਦੇਖੇ, ਕਿਸੇ ਦਾ ਪੱਟ ਟੁੱਟਿਆ, ਕਿਸੇ ਦੀ ਲੱਤ ਟੁੱਟੀ ਹੈ, ਕੋਈ ਫੌੜੀਆਂ 'ਤੇ ਜਾ ਰਿਹਾ ਹੈ। ਇਹ ਜੀ ਗੁਰੂ ਜੈਤੋ ਦੇ ਮੋਰਚੇ ਦੇ ਜਿਹੜੇ ਹੈ ਕੁਰਬਾਨੀ ਵਾਲੇ ਸਿੰਘ ਹੈ। ਕਹੀ ਜੀ ਕੁਰਬਾਨੀ ਹੋਈ, ਜਿੱਥੇ ਸ਼ਹੀਦੀਆਂ ਹੋਈਆਂ ਹੋਈਆਂ। ਇੱਕ ਬੀਬੀ ਬੱਠਲ ਗੋਹੇ ਦਾ ਲਈ ਜਾਂਦੀ ਸੀ, ਕੱਛ ਦੇ ਵਿੱਚ ਬੱਚਾ ਸੀ। ਇਹ ਅੰਗਰੇਜ਼ ਦੀ ਹਿਸਟਰੀ ਲਿਖੀ ਹੈ, ਨਾ ਮੈਂ ਲਿਖੀ ਹੈ, ਨਾ ਤੁਸੀਂ ਲਿਖੀ ਹੈ, ਕਿਸੇ ਸਿੱਖ ਨੇ ਨਹੀਂ ਲਿਖੀ। ਅੰਗਰੇਜ਼ ਹਿਸਟਰੀ ਨਾਲ ਦੀ ਨਾਲ ਮੁਸਲਮਾਨਾਂ ਦੀ ਜਾਂ ਹਿਸਟਰੀ ਲਿਖੀ ਹੈ, sikh history ਆਪਣਿਆਂ ਨੇ ਨਹੀਂ ਲਿਖੀ, ਆਪਾਂ ਤਾਂ ਜੰਗਾਂ ਯੁੱਧਾਂ 'ਚ ਰਹੇ ਆ। ਤਾਂ ਉਹ ਬੀਬੀ ਨੂੰ ਪੁੱਛਿਆ ਕਿ ਸਿੰਘ ਜਾਂਦੇ ਨੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਇਹ ਕੀ ਕਰਦੇ ਜਾਂਦੇ ਨੇ, ਕਿੱਧਰ ਜਾਂਦੇ ਨੇ? ਕਹਿੰਦੇ ਭਾਈ ਗੁਰੂ ਮਹਾਰਾਜ ਸਾਹਿਬ ਦੀ ਜਿਹੜੀ ਹੈ ਉਹ ਮਰਿਆਦਾ ਭੰਗ ਕਰਤੀ ਹੈ, ਗੁਰੂ ਗ੍ਰੰਥ ਸਾਹਿਬ ਦੇ ਭੰਗਣਾ ਪਾਤੀ ਹੈ, ਉਹ ਉਸ ਨੂੰ ਬਹਾਲ ਕਰਨ ਵਾਸਤੇ ਜਾ ਰਹੇ ਹੈ। ਉਹਨੇ ਬੱਠਲ ਸਿੱਟਿਆ, ਮੂਹਰੇ ਲੱਗ ਗਏ। ਉਹ ਕਹਿੰਦੇ ਬੀਬੀ ਉੱਥੇ ਤਾਂ ਗੋਲੀ ਚੱਲਦੀ ਹੈ, ਤੂੰ ਕੀ ਕਰਨ ਆਈ ਹੈ, ਤੂੰ ਤਾਂ ਬੱਠਲ ਲਈ ਜਾਂਦੀ ਸੀ, ਘਰੇ ਵੀ ਨਹੀਂ ਪਤਾ, ਬੱਚਾ ਕੋਲੇ। ਉਹ ਕਹਿੰਦੇ ਜੇ ਤੁਸੀਂ ਜਾ ਸਕਦੇ ਹੋ, ਮੈਂ ਨਹੀਂ ਜਾ ਸਕਦੀ। ਪੰਜਾਂ ਦੇ ਜਥੇ 'ਚ ਮੂਹਰੇ ਲੱਗ ਗਏ ਝੰਡਾ ਫੜ ਕੇ। ਕਿਹਾ ਬੀਬੀ ਗੋਲੀ ਚੱਲੂ। ਕਹਿੰਦੇ ਨਹੀਂ, ਜੇ ਤੁਸੀਂ ਜਾ ਸਕਦੇ ਹੋ, ਮੈਂ ਬਰਾਬਰ ਚ ਜਾ ਰਹੀ ਹੈ। ਗੋਲੀ ਚੱਲੀ, ਬੱਚੇ ਦੇ ਗੋਲੀ ਲੱਗੀ, ਬੱਚਾ ਸ਼ਹੀਦ ਹੋ ਗਿਆ। ਅੱਧੀ ਚੁੰਨੀ ਪਾੜ ਕੇ ਬੱਚੇ ਤੇ ਕੱਫਣ ਦੇ ਕੇ ਤੁਰ ਪਈ ਹੈ। ਪਿੱਛੇ ਅੰਗਰੇਜ਼ ਪਾਦਰੀ ਦੇਖ ਰਿਹਾ ਦੂਰਬੀਨ ਨਾਲ, ਉਹ ਕਹਿੰਦਾ ਬੰਦ ਕਰੋ ਜ਼ੁਲਮ, ਜਿਸ ਕੌਮ ਦੀਆਂ ਧੀਆਂ ਇਹ ਕਰ ਸਕਦੇ ਹਨ, ਬੱਚੇ ਤੇ ਕੱਫਣ ਪਾ ਕੇ ਤੁਰ ਸਕਦੇ ਨੇ, ਕੌਮ ਨੂੰ ਹਰਾ ਨਹੀਂ ਸਕਦੇ। ਉਹ ਆਖਰੀ ਜਥਾ ਸੀ, ਆਖਰੀ ਮੋਰਚਾ ਸੀ, ਇੱਥੇ ਅੰਗਰੇਜ਼ ਨੂੰ ਈਂਦ ਮੰਨਣੀ ਪਈ। ਇਹ ਧਰਤੀ ਤੇ ਹਿੰਦੁਸਤਾਨ ਦੀ ਤੇ 700 ਸਾਲ ਤੋਂ ਵੱਧ ਗੁਲਾਮੀ ਰਹੀ ਹੈ। ਅਸ਼ੋਕ ਕੇ ਚੰਦਰਗੁਪਤ ਮੌਰੀਆ ਤੋਂ ਬਾਅਦ ਕਿਸੇ ਦੀ ਜ਼ਰੂਰਤ ਨਹੀਂ ਪਈ। ਜ਼ਰੂਰਤ ਕਿਹਦੀ ਪਈ? ਗੁਰੂ ਸਾਹਿਬਾਨ ਦੇ ਗੁਰੂ ਨਾਨਕ ਦੇਵ ਨੇ ਚੈਲੰਜ ਕੀਤਾ। ਅਖੀਰ ਗੁਰੂ ਗੋਬਿੰਦ ਸਿੰਘ ਨੇ ਆ ਕੇ ਉਸ ਜ਼ੁਲਮ ਨੂੰ ਖਤਮ ਕੀਤਾ ਆਪਣੇ ਪਰਿਵਾਰ ਦੀਆਂ ਕੁਰਬਾਨੀਆਂ ਦੇ ਕੇ। ਉਸ ਤੋਂ ਬਾਅਦ ਵੀ ਬੰਦਾ ਬਹਾਦਰ ਜੀ ਆਏ। ਆ ਸਾਡੇ ਬਜ਼ੁਰਗ ਉਹਨਾਂ ਦੇ ਪੂਰਨਿਆਂ ਦੇ ਪਾ ਕੇ ਨਨਕਾਣਾ ਸਾਹਿਬ ਦੇ ਸਾਕੇ 150-150 ਬੰਦਾ ਸ਼ਹੀਦ ਹੋਣਾ, ਇਹ ਗੁਰੂਆਂ ਦੀ ਕਿਰਪਾ ਸੀ, ਸਿਰ ਤੇ ਹੱਥ ਸੀ। 150 ਕਿਹਾ ਗਿਆ ਕਿ ਭਾਈ ਲਛਮਣ ਸਿੰਘ ਜੀ ਰੁਕ ਜਾਓ, ਅੱਗੇ ਗੋਲੀ ਚੱਲੂਗੀ। ਉਹ ਕਹਿੰਦੇ ਨਾ, ਅਰਦਾਸ ਹੋ ਗਈ ਹੈ। ਉਹ ਤਾਂ ਪੈਦਲ ਜਾਂਦੇ ਸੀ, ਰੁਕਣਾ ਸੌਖਾ ਬੜਾ ਸੀ, ਬਹਾਨਾ ਲੱਗ ਸਕਦਾ ਸੀ, ਲੇਕਿਨ ਨਹੀਂ, ਕਿਉਂਕਿ ਗੁਰੂ ਦਾ ਥਾਪੜਾ ਸੀ। ਸਾਰੇ ਦੇ ਸਾਰੇ ਸ਼ਹੀਦ ਹੋ ਗਏ ਨੇ, ਲੇਕਿਨ ਕੁਰਬਾਨੀ ਕੀਤੀ ਔਰ ਅੰਗਰੇਜ਼ ਨੂੰ ਪਿੱਛੇ ਹਟਣਾ ਪਿਆ। ਇਸ ਤਰ੍ਹਾਂ ਦੀ ਇੱਕ ਨਹੀਂ ਅਨੇਕਾਂ ਸਿੱਖ ਕੌਮ ਦੀਆਂ ਬਹਾਦਰੀ ਦੀਆਂ ਜਿਹੜੀਆਂ ਹੈ ਕਥਾਵਾਂ ਨੇ। ਲੇਕਿਨ ਅਫਸੋਸ ਹੈ ਕਿ ਅੱਜ ਉਹ ਸਰਕਾਰਾਂ ਜੋ ਕੋਈ ਸਿਰ ਨਹੀਂ ਸੀ ਚੁੱਕਦੀਆਂ।
ਜਿੱਥੋਂ ਦੇ ਸੋਨੇ ਦੇ ਦਰਵਾਜ਼ੇ ਈਰਾਨ ਚਲੇ ਗਏ ਸੀ, ਸਾਡੇ ਮਹਾਰਾਜੇ ਨੇ ਮੋੜ ਕੇ ਲਿਆ ਕੇ ਇੱਥੇ ਵਾਪਸ ਲਿਆਂਦੇ ਨੇ। ਅੱਜ ਉਹ ਕੀ ਹੋ ਰਿਹਾ? ਅੱਜ ਸਾਡੀਆਂ ਵੰਡੀਆਂ ਪਾਈਆਂ ਯਾਰ, ਹਜੂਰ ਸਾਹਿਬ ਅੱਡ ਕੀਤਾ ਜਾ ਰਿਹਾ, ਪਟਨਾ ਸਾਹਿਬ ਅੱਡ ਕੀਤਾ ਜਾ ਰਿਹਾ, ਇੱਥੇ ਅੱਡ ਕੀਤਾ ਜਾ ਰਿਹਾ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਵੇਂ ਸਾਡਾ ਜੋ ਵੱਡਾ ਮੁੱਖ ਸਥਾਨ ਹੈ ਤਖਤ ਸਾਹਿਬ, ਕਿਵੇਂ ਸਾਡੇ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਿਆ ਜਾਵੇ ਸੰਗਤਾਂ ਨੂੰ। ਲੇਕਿਨ ਗੁਰੂ ਕਿਰਪਾ ਕਰੇ, ਇਸ ਘਰ ਨਾਲੋਂ ਕੋਈ ਕਿਸੇ ਨੂੰ ਤੋੜ ਨਹੀਂ ਸਕਦਾ। ਗੁਰੂ ਦੀ ਬੜੀ ਵੱਡੀ ਸ਼ਕਤੀ ਹੈ ਅਕਾਲ ਪੁਰਖ ਦੀ। ਵੱਡੇ ਵੱਡੇ ਲੋਕ ਠੁਕਰਾਤੇ ਨੇ। ਮੈਂ ਕੱਲ੍ਹ ਹੀ ਕਿਤੇ ਪੜ੍ਹ ਰਿਹਾ ਸਾਂ ਕਿ ਇਹ ਜਿਹੜਾ ਹੋਇਆ ਬਲੂ ਸਟਾਰ, ਉਹਦੇ 'ਚ ਹੋ ਸਕਦਾ ਰਸ਼ੀਆ ਤੇ ਇੰਗਲੈਂਡ ਦਾ ਵੀ ਹੱਥ ਹੋਵੇ। ਮੈਂ ਨਹੀਂ ਕਹਿੰਦਾ, ਮੈਂ ਕਿਤੇ ਲਿਖਿਆ ਹੀ ਪੜ੍ਹਿਆ, ਮੈਂ ਆਪਣੀ ਜ਼ੁਬਾਨ ਨਾਲ ਨਹੀਂ ਕਹਾਂਗਾ, ਮੈਂ ਪੜ੍ਹੇ ਦੇ ਮੁਤਾਬਕ ਹੀ ਬੋਲਾਂਗਾ। ਲੇਕਿਨ ਉਹ ਨਾਲ ਕਹਿ ਰਹੇ ਸੀ, ਕਹਿੰਦੇ ਭਾਈ ਇਹ ਕਾਰਨ ਕੀ ਹੋਇਆ? ਕਾਰਨ ਜਿਵੇਂ ਇਸ ਧਰਤੀ 'ਤੇ ਜ਼ੁਲਮ ਕਰਨ ਵਾਲੇ ਉਹ ਬੰਦੇ ਨਾ ਰਹੇ ਜਿਨ੍ਹਾਂ ਨੇ ਜ਼ੁਲਮ ਕੀਤਾ ਸੀ, ਬਲੂ ਸਟਾਰ ਕੀਤਾ ਸੀ, ਤੇ ਜਿਨ੍ਹਾਂ ਨੇ ਕਰਵਾਇਆ ਸੀ ਉਹਦੇ ਵੀ 15 ਟੋਟੇ ਹੋ ਗਏ, ਉਹ ਰਸ਼ੀਆ ਦੇ 15 ਰਸ਼ੀਏ ਬਣ ਗਏ ਨੇ। ਇਹ ਗੁਰੂ ਦੀ ਕਰਿਸ਼ਮਾ ਹੈ। ਕੋਈ ਜੰਗ ਨਹੀਂ ਹੋਈ, ਕੋਈ ਇਨਕਲਾਬ ਨਹੀਂ ਆਇਆ, ਲੇਕਿਨ ਟੁੱਟ ਗਿਆ। ਬੜੀ ਵੱਡੀ ਸ਼ਕਤੀ ਹੈ ਗੁਰੂ ਦੀ, ਜੇ ਭਰੋਸਾ ਕਰੋ। ਇਸ ਕਰਕੇ ਆਓ, ਆਪਣੇ ਗੁਰੂ ਕਿਰਪਾ ਕਰੇ, ਆਪਣੇ ਸਭ ਦੇ ਸਿਰ ਤੇ ਹੱਥ ਰੱਖ ਕੇ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਗੁਰੂ ਦੇ ਨਾਲ ਜੋੜੇ, ਇਹਨਾਂ ਸ਼ਹੀਦੀਆਂ ਤੋਂ ਸਬਕ ਆਵੇ, ਇਹਨਾਂ ਦਾ ਉਹਨਾਂ ਦੇ ਮਨ 'ਚ ਅਸਰ ਆਵੇ, ਤਾਂ ਕਿ ਸਾਡੀ ਅਗਲੀ ਪੀੜ੍ਹੀ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਕੇ ਦੁਨੀਆ ਦੇ ਭਲੇ ਵਾਸਤੇ, ਜਿਵੇਂ ਗੁਰੂਆਂ ਨੇ ਆਪਣੀ ਕੁਰਬਾਨੀ ਦੇ ਕੇ ਦੁਨੀਆ ਦਾ ਭਲਾ ਕੀਤਾ, ਉਸ ਭਲੇ ਵਾਸਤੇ ਕੌਮ ਸਦਾ ਜਾਣੀ ਜਾਏ ਰਹੇਗੀ। ਸਾਡੇ ਗੁਰੂ ਸਾਹਿਬਾਨ ਦੀ ਇਹ ਕਿਰਪਾ ਹੈ। ਆਹ ਕਰੋਨਾ ਆਇਆ ਦੁਨੀਆ ਤੇ, ਸਾਰੀ ਦੁਨੀਆ ਚੁੱਪ ਕਰਕੇ ਬਹਿ ਗਈ ਹੈ। ਆਪਾਂ ਨੂੰ ਕਰੋਨਾ ਨਹੀਂ ਸੀ ਲੱਗਦਾ, ਲੇਕਿਨ ਤੁਹਾਡੇ ਆਹ ਗੁਰੂ ਘਰ ਜਿਨ੍ਹਾਂ ਨੂੰ ਬੜੀ ਰੜਕਦੀ ਹੈ ਹਿੰਦ ਸਰਕਾਰ ਨੂੰ, ਇਹ ਗੁਰੂ ਘਰ ਉਸ ਵੇਲੇ ਉਹ ਲੌਂਗੋਵਾਲ ਜੀ ਸਨ ਪ੍ਰਧਾਨ। ਮੈਂ ਪੁੱਛਿਆ ਕਿ ਕਿੰਨਾ ਤੁਹਾਡਾ ਲੰਗਰ ਪੱਕੀਂਦਾ ਹੈ? ਕਹਿੰਦੇ ਜੀ 600 ਕੁਆਂਟਲ ਰੋਜ਼ ਦਾ ਆਟਾ ਹੈ। ਦਾਲ ਕਿੰਨੀ ਹੈ? ਕਹਿੰਦੇ 200 ਕੁਆਂਟਲ। ਸਬਜ਼ੀ ਕਿੰਨੀ ਹੈ? ਕਹਿੰਦੇ 400 ਕੁਆਂਟਲ। ਇਹ ਇਕੱਲੇ ਅੰਮ੍ਰਿਤਸਰ ਸਾਹਿਬ ਤੋਂ, ਦਿੱਲੀ ਤੋਂ ਲੱਗ ਜਾ ਰਿਹਾ। 2200 ਸੇਵਾਦਾਰ ਆਪਣੇ ਜਿਹੜੇ ਸਿੰਘ ਸੇਵਾਦਾਰ ਹੈ ਗੁਰੂ ਘਰ ਦੇ, 2200 ਬੰਦੇ ਵਰਤਾਉਂਦੇ ਸੀ, ਕਿਸੇ ਨੂੰ ਕਰੋਨਾ ਨਹੀਂ ਹੋਇਆ। ਇਹ ਗੁਰੂ ਮਹਾਰਾਜ ਦੀ ਕਿਰਪਾ, ਇਸ ਕਰਕੇ ਬੜੀ ਵੱਡੀ ਕਿਰਪਾ ਹੈ। ਸੋ ਗੁਰੂ ਕਿਰਪਾ ਕਰੇ, ਅਸੀਂ ਜਦੋਂ ਸ਼ਤਾਬਦੀਆਂ ਮਨਾਉਂਦੇ ਹਾਂ, ਸਾਡੇ ਸਾਰਿਆਂ 'ਤੇ ਅਸਰ ਹੋ ਕੇ ਸਾਡੇ 'ਚ ਪਿਆਰ ਬਣੇ, ਏਕਤਾ ਬਣੇ, ਸਿੱਖ ਕੌਮ 'ਚ ਇਕਜੁੱਟਤਾ ਆਵੇ, ਤਾਂ ਕਿ ਜਿਹੜੀ ਦੁਨੀਆ ਕੋਸ਼ਿਸ਼ ਕਰ ਰਹੀ ਹੈ ਦਬਾਉਣ ਦੀ, ਦਬਣਾ ਨਹੀਂ, ਇਹ ਤਾਂ ਦੁਨੀਆ 'ਤੇ ਫੈਲਣਾ ਹੈ। ਅੱਜ ਜੇ ਦੁਨੀਆ 'ਤੇ ਕੋਈ ਕੇਵਲ ਤੇ ਕੇਵਲ ਸਰਬ ਸਾਂਝੀਵਾਲਤਾ ਦਾ ਗ੍ਰੰਥ ਹੈ ਤਾਂ ਸਾਡਾ ਗੁਰੂ ਗ੍ਰੰਥ ਸਾਹਿਬ ਹੈ, ਜੋ ਹਾਜ਼ਰ ਨਾਜ਼ਰ ਸਾਡਾ ਗੁਰੂ ਹੈ। ਕੋਈ ਕਿੰਤੂ ਨਹੀਂ ਕਰ ਸਕਦਾ, ਨਾ ਸਾਇੰਸ ਕਰ ਸਕਦੀ ਹੈ, ਨਾ ਕੋਈ ਅਗਿਆਨੀ ਕਰ ਸਕਦਾ, ਨਾ ਕੋਈ ਵਿਗਿਆਨੀ ਕਰ ਸਕਦਾ। ਇਸ ਕਰਕੇ ਗੁਰੂ ਮਹਾਰਾਜ ਇੱਕ ਸਾਨੂੰ ਐਸੀ ਦੇਣ ਦੇ ਗਏ ਨੇ, ਅਸੀਂ ਗੁਰੂ ਤੇ ਆਪਣੇ ਤੇ ਭਰੋਸਾ ਕਰਕੇ ਅੱਗੇ ਕਦਮ ਵਧਾਈਏ, ਗੁਰੂ ਕਿਰਪਾ ਕਰੇਗਾ, ਕੌਮ ਚੜ੍ਹਦੀ ਕਲਾ ਜਾਏਗੀ।